ਤੇ ਸੰਵਿਧਾਨ ਜਿੱਦਣ ਲਾਗੂ ਹੋਇਆ, ਉਸੇ ਡੇਟ ਤੇ ਪੂਰੀ ਦੁਨੀਆ 'ਚ ਲੋਕ ਜਸ਼ਨ ਮਨਾ ਰਹੇ ਸੀ ਇਸ ਗਣਤੰਤਰ ਦਿਵਸ ਤੇ, ਤੇ ਉਸੇ ਦਿਨ ਇਹ ਕਾਰਵਾਈ ਹੋਣੀ ਬਹੁਤ ਮੰਦਭਾਗੀ ਹੈ। ਜੇ ਇਹ ਹੋਈ ਕਾਰਵਾਈ ਤਾਂ ਫਿਰ ਬਣਦਾ ਹੈ, ਇਹ ਸੋਚਣਾ ਬਣਦਾ ਕਿ ਇਹ ਕਰਵਾਈ ਕਿਹਨੇ? ਜਿਹੜੀ ਸਥਾਨ ਚੁਣਿਆ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਵਾਲਾ, ਸਟੈਚੂ ਤੇ ਪੰਜਾਬ 'ਚ ਹੋਰ ਵੀ ਬੜੇ ਆ, ਉਹ ਕਿਉਂ ਚੁਣਿਆ?
ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਕੀ ਕਾਰਨ ਮੰਨਦੇ ਹੋ ਇਸ ਚੀਜ਼ ਦਾ?
ਸਾਡੀ ਪਾਰਟੀ ਇਸ ਗੱਲ ਲਈ ਬੜੀ ਚਿੰਤਤ ਹੈ ਕਿ ਡੂੰਘੀ ਸਾਜ਼ਿਸ਼ ਹੈ ਔਰ ਸਾਜ਼ਿਸ਼ਕਾਰ ਜਿਹੜੇ ਲੋਕ ਨੇ, ਉਹ ਪੰਜਾਬ ਦੇ ਵਿੱਚ ਸਿੱਖਾਂ ਨੂੰ ਤੇ ਦਲਿਤਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ। ਲਾਅ ਐਂਡ ਆਰਡਰ ਦੀ ਗੱਲ ਹੈ, ਇਹ ਸਰਕਾਰ ਟੋਟਲੀ ਫੇਲ ਆ, ਟੋਟਲੀ ਫੇਲ ਹੈ ਜੀ ਪੂਰੇ।
ਸੋ ਦੋਸਤੋ, ਕੱਲ ਸੰਵਿਧਾਨ ਨਿਰਮਾਤਾ ਡਾਕਟਰ BR Ambedkar ਜੀ, ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਿਸ ਸੰਬੰਧੀ ਵੱਖ-ਵੱਖ ਸਿਆਸੀ ਪਾਰਟੀਆਂ ਅਤੇ ਬੁੱਧੀਜੀਵੀਆਂ ਵੱਲੋਂ ਬਿਆਨਬਾਜ਼ੀ ਵੀ ਕੀਤੀ ਜਾਂਦੀ ਆ। ਜੋ ਵੀ ਘਟਨਾ ਹੋਈ, ਬੜੀ ਮੰਦਭਾਗੀ ਸੀ। ਸੋਸ਼ਲ ਮੀਡੀਆ ਤੱਕ ਜਿਸ ਤਰ੍ਹਾਂ ਇਹ ਖਬਰਾਂ ਫੈਲਦੀਆਂ ਨੇ, ਅੱਗ ਵਾਂਗੂ ਫੈਲ ਜਾਂਦੀਆਂ ਨੇ। ਤੇ ਇਸੇ ਤਹਿਤ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਹਰਜਿੰਦਰ ਸਿੰਘ ਜੀ ਜੱਖੂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦੁਆਬਾ ਜ਼ੋਨ ਦੇ ਪ੍ਰਧਾਨ। ਆਓ ਕਰਦੇ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਜੱਖੂ ਸਾਹਿਬ, ਜੋ ਕੱਲ ਮੰਦਭਾਗੀ ਘਟਨਾ ਵਾਪਰਦੀ ਆ, ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ?
ਬਹੁਤ ਹੀ ਨਿੰਦਣਯੋਗ ਹੈ, ਬਹੁਤ ਮਾੜੀ ਘਟਨਾ ਹੈ ਔਰ ਗਣਤੰਤਰ ਦਿਵਸ ਤੇ ਇਸ ਤਰ੍ਹਾਂ ਹੋਣਾ ਇਹ ਹੋਰ ਵੀ ਮੰਦਭਾਗਾ ਹੈ।
ਮੰਦਭਾਗਾ। ਬਿਲਕੁਲ।
26 ਜਨਵਰੀ 1950 ਨੂੰ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਹੋਇਆ ਔਰ ਭਾਰਤ ਦਾ ਸੰਵਿਧਾਨ ਦੁਨੀਆ ਦੇ ਵਿੱਚ ਜਿਹੜੇ ਸਭ ਤੋਂ ਚੰਗੇ ਸੰਵਿਧਾਨ ਆ, ਉਹਨਾਂ ਚੋਂ ਇੱਕ ਹੈ।
ਬਿਲਕੁਲ।
ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਇਸ ਸੰਵਿਧਾਨ ਨੂੰ ਲਿਖਿਆ। ਕਮੇਟੀ ਸੀ, ਉਸ ਕਮੇਟੀ ਦੇ ਵਿੱਚ ਪ੍ਰਮੁੱਖ ਤੌਰ ਤੇ ਇਹਨਾਂ ਨੂੰ 2 ਸਾਲ 9 ਮਹੀਨੇ 11 ਦਿਨ ਲੱਗੇ ਇਹਨੂੰ ਸਿਰੇ ਲਾਉਣ ਦੇ ਲਈ। ਹੁਣ ਇਸ ਸੰਵਿਧਾਨ ਦੇ ਅਨੁਸਾਰ ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਹੀ ਇੱਜ਼ਤ ਦੇ ਨਾਲ ਗ੍ਰੇਸਫੁਲੀ ਮੌਲਿਕ ਅਧਿਕਾਰ ਮਿਲੇ ਆ। ਉਹ ਚਾਹੇ ਕਿਸੇ ਵੀ ਧਰਮ ਦਾ, ਚਾਹੇ ਕਿਸੇ ਵੀ ਕਾਸਟ ਦਾ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਔਰ ਉਹ ਕਿਸੇ ਵੀ ਧਰਮ ਨੂੰ ਦੇਸ਼ ਦੇ ਵਿੱਚ ਕੋਈ ਮੰਨਦਾ, ਜਿਹੜਾ ਮਰਜ਼ੀ ਉਹਦਾ ਧਰਮ ਹੈ, ਉਹ ਮੰਨ ਸਕਦਾ। ਇੱਕ ਸੈਕੂਲਰ ਜਿਹੜਾ ਆ, ਉਹ ਸੰਵਿਧਾਨ ਜਿਹੜਾ ਆ ਸਾਡੇ ਦੇਸ਼ ਦਾ ਲਾਗੂ ਹੋਇਆ, ਲੋਕਤੰਤਰਿਕ ਢਾਂਚਾ ਆਇਆ।
ਬਿਲਕੁਲ।
ਤੇ ਤੁਸੀਂ ਇਹ ਇਮੇਜਿਨ ਕਰੋ ਕਿ ਇਸ ਸੰਵਿਧਾਨ ਦੇ ਨਾਲ ਦੇਸ਼ ਦੇ ਵਿੱਚ ਪਹਿਲੀ ਦਫਾ ਸਾਡੀਆਂ ਜਿਹੜੀਆਂ ਲੇਡੀਜ਼ ਹੈ, 50% ਪਾਪੂਲੇਸ਼ਨ ਹੈ, ਉਹਨਾਂ ਨੂੰ ਪਹਿਲੀ ਦਫਾ ਇਨਸਾਨਾਂ ਵਾਲੇ ਹੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਲੈ ਕੇ ਦਿੱਤੇ। ਹਿੰਦੂ ਕੋਡ ਬਿੱਲ ਬਹੁਤ ਵੱਡੀ ਉਦਾਹਰਨ ਹੈ।
ਬਰਾਬਰ ਦੇ ਹੱਕ ਮਿਲੇ।
ਬਰਾਬਰ ਦੇ ਹੱਕ। ਬਿਲਕੁਲ। ਅੱਛਾ, ਫਿਰ ਜਿਨ੍ਹਾਂ ਲੋਕਾਂ ਨੂੰ ਅਛੂਤ ਕਿਹਾ ਜਾਂਦਾ ਸੀ, ਛੂਹਣਾ ਵੀ ਪਾਪ ਹੈ ਮਨੂ ਸਿਮਰਤੀ ਦੇ ਮੁਤਾਬਕ, ਜੋ ਇੱਥੇ ਸਿਸਟਮ ਲਾਗੂ ਰਿਹਾ ਸਾਡੇ ਸਮਾਜ ਤੇ, ਉਸ ਨੂੰ ਸਾਡਾ ਸੰਵਿਧਾਨ ਬਣਿਆ, ਉਹਨਾਂ ਲੋਕਾਂ ਨੂੰ ਵੀ ਇਨਸਾਨਾਂ ਵਾਲੀ ਜੂਨੇ ਪਾ ਗਏ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ।
ਸਭ ਦਾ ਉਧਾਰ ਹੋ ਗਿਆ ਜੀ।
ਸਭ ਦਾ ਉਧਾਰ ਹੋ ਗਿਆ। ਜਿਹੜੀਆਂ ਪਛੜੀਆਂ ਸ਼੍ਰੇਣੀਆਂ, ਉਹਨਾਂ ਨੂੰ ਹੱਕ, ਕੋਈ ਛੱਡਿਆ ਹੀ ਨਹੀਂ ਜਿਹਨੂੰ ਨਹੀਂ ਹੱਕ ਲੈ ਕੇ ਦਿੱਤੇ।
ਬਿਲਕੁਲ।
ਮਤਲਬ ਕੋਈ ਕਿੰਤੂ ਪਰੰਤੂ ਨਹੀਂ ਸੀ। ਅੱਛਾ, ਹੁਣ 26 ਜਨਵਰੀ ਵਾਲੇ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਨੂੰ ਤੋੜਿਆ ਜਾਣਾ, ਤਾਂ ਜਿਹੜੇ ਲੋਕਾਂ ਨੂੰ ਲੋਕ ਸਮਝ ਗਏ, ਜਿਹੜੀ ਸਮਝ ਗਏ ਕਿ ਸਾਨੂੰ ਡਾਕਟਰ ਅੰਬੇਡਕਰ ਜੀ ਦੇ ਕਾਰਨ ਮਿਲਿਆ। ਤੁਹਾਨੂੰ ਯਾਦ ਹੋਊਗਾ, ਪਹਿਲਾਂ ਇਤਿਹਾਸ ਦੱਸਦਾ, ਸਤੀ ਪ੍ਰਥਾ ਸੀ।
ਬਿਲਕੁਲ ਜੀ।
ਹਸਬੈਂਡ ਮਰਦਾ ਹੀ ਭਾਵੇਂ ਨਲਾਇਕ ਆ ਜਾਂ ਜਿੱਦਾਂ ਦਾ ਮਰਜ਼ੀ ਆ, ਨਸ਼ੇੜੀ ਆ, ਕੀ ਆ, ਉਹਦੇ ਨਾਲ ਹੀ ਜਨਾਨੀ ਨੂੰ ਫੂਕ ਦਿੰਦੇ।
ਜਨਾਨੀ, ਬਿਲਕੁਲ ਜੀ।
ਸਤੀ, ਉਹਨੂੰ ਰੋਕਿਆ ਗਿਆ। ਮਤਲਬ ਇਹ ਇੰਨਾ ਕੁਝ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦਿੱਤਾ ਇਸ ਦੇਸ਼ ਦੇ ਲੋਕਾਂ ਨੂੰ ਸੰਵਿਧਾਨ ਲਿਖ ਕੇ। ਤੇ ਸੰਵਿਧਾਨ ਜਿੱਦਣ ਲਾਗੂ ਹੋਇਆ, ਉਸੇ ਡੇਟ ਤੇ ਪੂਰੀ ਦੁਨੀਆ 'ਚ ਲੋਕ ਜਸ਼ਨ ਮਨਾ ਰਹੇ ਸੀ ਇਸ ਗਣਤੰਤਰ ਦਿਵਸ ਤੇ, ਤੇ ਉਸੇ ਦਿਨ ਇਹ ਕਾਰਵਾਈ ਹੋਣੀ ਬਹੁਤ ਮੰਦਭਾਗੀ ਆ। ਜੇ ਇਹ ਹੋਈ ਕਾਰਵਾਈ, ਤਾਂ ਫਿਰ ਬਣਦਾ ਹੈ, ਇਹ ਸੋਚਣਾ ਬਣਦਾ ਕਿ ਇਹ ਕਰਵਾਈ ਕਿਹਨੇ ਆ? ਉਹ ਜਿਹੜਾ ਵਿਅਕਤੀ ਆਕਾਸ਼ ਸਿੰਘ ਹੈ, ਉਹਦੀ ਤਾਂ ਮੰਨ ਲਓ ਆਪਾਂ ਸੋਚ ਵੀ ਨਹੀਂ ਸਕਦੇ ਕਿ ਇਹ ਬੰਦੇ ਦੀ ਇਕੱਲੇ ਦੀ ਰਣਨੀਤੀ ਆ, ਇਹਦੇ ਪਿੱਛੇ ਰਣਨੀਤੀ ਆ। ਉਹ ਕਿੱਡੀ ਵੱਡੀ ਪੌੜੀ ਲੈ ਕੇ ਆਇਆ, ਹਥੌੜਾ ਲੈ ਕੇ ਆਇਆ, ਦਿਨ ਦਿਹਾੜੇ ਕੰਮ ਕਰ ਰਿਹਾ ਆ।
ਕੋਈ ਰਾਤ ਨਹੀਂ ਹੈਗੀ।
ਹਨਾ, ਕੋਈ ਰਾਤ ਨਹੀਂ। ਉਹਦੀ ਮਨਸਾ ਕੀ ਆ ਦੁਨੀਆ ਨੂੰ ਦੱਸਣ ਦੀ? ਫਿਰ ਜਿਹੜੀ ਸਥਾਨ ਚੁਣਿਆ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਵਾਲਾ, ਸਟੈਚੂ ਤੇ ਪੰਜਾਬ 'ਚ ਹੋਰ ਵੀ ਬੜੇ ਆ, ਉਹ ਕਿਉਂ ਚੁਣਿਆ?
ਬਿਲਕੁਲ।
ਸਾਡੀ ਪਾਰਟੀ ਇਸ ਗੱਲ ਲਈ ਬੜੀ ਚਿੰਤਤ ਹੈ ਕਿ ਡੂੰਘੀ ਸਾਜ਼ਿਸ਼ ਹੈ ਔਰ ਸਾਜ਼ਿਸ਼ਕਾਰ ਜਿਹੜੇ ਲੋਕ ਨੇ, ਉਹ ਪੰਜਾਬ ਦੇ ਵਿੱਚ ਸਿੱਖਾਂ ਨੂੰ ਤੇ ਦਲਿਤਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਆ।
ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਮਾਹੌਲ ਪੰਜਾਬ ਦਾ ਖਰਾਬ ਕਰਨਾ ਚਾਹੁੰਦੇ ਆ। ਔਰ ਮੈਂ ਤੁਹਾਡੀ ਜਾਣਕਾਰੀ ਲਈ ਦੱਸਾਂ ਕਿ ਪੂਰੇ ਦੇਸ਼ ਵਿੱਚ ਸਭ ਤੋਂ ਵੱਧ ਸ਼ੈਡਿਊਲਡ ਕਾਸਟ ਸਾਡੇ ਪੰਜਾਬ 'ਚ।
ਪੰਜਾਬ ਦੇ ਵਿੱਚ।
ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਦੋ ਤਿੰਨ ਸਟੇਟਾਂ ਜਿੱਥੇ ਵੱਧ ਸ਼ਡਿਊਲ ਕਾਸਟ ਪੜ੍ਹੇ ਲਿਖੇ, ਸਾਡੇ ਪੰਜਾਬ 'ਚ ਹੈ।
ਬਿਲਕੁਲ ਜੀ।
ਜਿੱਥੇ ਵੱਧ ਸ਼ਡਿਊਲ ਕਾਸਟ ਪ੍ਰੋਸਪੈਰਸ ਹੈ, ਉਹ ਸਾਡੇ ਪੰਜਾਬ 'ਚ ਹੈ। ਜਿੱਥੇ ਵੱਧ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਫਾਲੋਅਰ ਹੈ, ਮਹਾਰਾਸ਼ਟਰ ਤੋਂ ਬਾਅਦ ਉਹ ਇੱਥੇ ਪੰਜਾਬ ਦੇ ਵਿੱਚ ਹੈ।
ਬਿਲਕੁਲ ਜੀ।
ਤੁਸੀਂ ਦੇਖੋ ਕਿੱਡੀ ਵੱਡੀ ਸਾਜ਼ਿਸ਼ ਹੈ ਤੇ ਸਾਨੂੰ ਪੂਰੀ ਸ਼ੱਕ ਹੈ, ਸ਼ੰਕਾ ਜ਼ਾਹਰ ਅਸੀਂ ਕਰਦੇ ਹਾਂ ਪਾਰਟੀ ਵੱਲੋਂ ਕਿ ਇਹ ਭਾਰਤੀ ਏਜੰਸੀਆਂ ਦਾ ਇਹਦੇ ਵਿੱਚ ਬੜਾ ਵੱਡਾ ਰੋਲ ਹੈ।
ਠੀਕ ਹੈ ਜੀ।
ਜੇ ਇਹਨੂੰ ਨਿਰਪੱਖ ਹੋ ਕੇ ਇਹਦੀ ਜਾਂਚ ਹੋਵੇ ਤਾਂ ਇਹ ਗੱਲ ਸਾਹਮਣੇ ਆਊਗੀ। ਆਰਐਸਐਸ ਦਾ ਹੱਥ ਪੋਸੀਬਿਲਿਟੀ ਹੈ। ਤੁਸੀਂ ਦੇਖੋ, ਬੀਜੇਪੀ ਦੇ ਆਗੂਆਂ ਨੇ ਘਟਨਾ ਹੁੰਦੇ ਸਾਰ ਹੀ ਇਲਜ਼ਾਮ ਕਿੱਥੇ ਲਾਇਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਕਸੂਰ ਹੈ?
ਉਹਨਾਂ ਨੂੰ ਕੀ ਲੋੜ ਪਈ ਕੀ ਆ?
ਉਹਨਾਂ ਨੂੰ ਕੀ ਲੋੜ ਪਈ ਹੈ?
ਦੇਖੋ,
ਮਤਲਬ ਟਾਰਗੇਟ ਹੈ ਇਹਨੂੰ ਸਿੱਖਾਂ ਨਾਲ, ਤਾਂ ਕਿ ਦਲਿਤ ਜਿਹੜੇ ਆ ਡਾਕਟਰ ਅੰਬੇਡਕਰ ਦੇ ਨਾਂ ਤੇ ਸਿੱਖ ਸਮੁਦਾਇ ਨਾਲ ਟਕਰਾ ਜਾਣ। ਇਹ ਜਿਹੜੀਆਂ ਸਮੁਦਾਇ ਆ, ਇਹ ਪੰਜਾਬ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਨੇ, ਸਿੱਖ ਵੀ।
ਬਿਲਕੁਲ ਜੀ। ਨਾਲੇ ਸਰ, ਇਹਨਾਂ ਦਾ ਤਾਂ ਦੇਖੋ, ਇੱਕ ਮੰਨ ਲਓ ਆਪਾਂ ਸਿੱਖ ਨੂੰ ਗਿਣੀਏ ਜਾਂ ਇੱਕ ਨਾਲ ਆਪਾਂ ਗਿਣੀਏ ਦੂਸਰੇ ਨੂੰ, ਤੇ ਇਹਨਾਂ ਦਾ ਤਾਂ ਨਹੁੰ ਮਾਸ ਦਾ ਰਿਸ਼ਤਾ ਹੈ। ਲੰਬੇ ਸਮੇਂ ਤੋਂ ਇੱਕ ਦੂਜੇ ਦੇ ਕੰਮਾਂ ਕਾਰਾਂ ਦੇ ਵਿੱਚ ਹਿੱਸੇਦਾਰ ਰਹੇ।
ਤੁਸੀਂ ਦੇਖੋ, ਜਿਹੜੇ ਕੰਮਾਂ ਕਾਰਾਂ ਨੂੰ ਵੀ ਛੱਡੀਏ, ਖਾਲਸੇ ਦੀ ਤਾਂ ਸਾਜਨਾ ਹੀ ਜਿਹੜੀ ਆ ਉਹ ਗਰੀਬ ਸਿੱਖਾਂ ਤੋਂ
ਬਿਲਕੁਲ, ਬਿਲਕੁਲ ਜੀ, ਇਹਨਾਂ ਤੋਂ ਹੋਈ ਆ। ਤੇ ਦੂਜੀ ਗੱਲ ਇਹ ਆ ਡਾਕਟਰ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਇਹ ਏਜੰਸੀਆਂ ਦਾ ਕੰਮ ਆ, ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਕੀ ਕਾਰਨ ਮੰਨਦੇ ਹੋ ਇਸ ਚੀਜ਼ ਦਾ?
ਦੇਖੋ, ਪੰਜਾਬ ਨੂੰ ਟਾਰਗੇਟ ਕਰਨਾ ਅਸਲ ਵਿੱਚ ਸਿੱਖ ਟਾਰਗੇਟ ਨਹੀਂ।
ਓਕੇ।
ਸੈਂਟਰ ਦੀ, ਸਟੇਟ ਦੇ ਜਿਹੜੀ ਏਜੰਸੀ ਹੈ, ਉਹਨਾਂ ਦੇ ਸਿੱਖ ਟਾਰਗੇਟ ਹੈ। ਪਹਿਲਾਂ ਸਿੱਖਾਂ ਦਾ ਇੱਥੇ ਉਹ ਘਾਣ ਹੋਇਆ।
84 ਦੇ ਸਮੇਂ।
ਸੰਨ 78 ਤੋਂ ਜੋ ਸ਼ੁਰੂ ਹੋਇਆ ਕੰਮ, ਬਹੁਤ ਸਿੱਖ ਮਾਰੇ ਗਏ, ਹਜ਼ਾਰਾਂ ਨਹੀਂ, ਲੱਖਾਂ 'ਚ ਮਾਰੇ ਗਏ।
ਬਿਲਕੁਲ। ਜਨਰੇਸ਼ਨ ਖਤਮ ਕਰ ਦਿੱਤੀ ਗਈ ਇੱਕ।
ਦੋ ਜਨਰੇਸ਼ਨ ਖਤਮ ਹੋ ਗਈਆਂ। ਫਿਰ ਜਦੋਂ ਇੱਥੇ ਸ਼ਾਂਤ, ਤਾਂ ਫਿਰ ਵਿਦੇਸ਼ਾਂ 'ਚ ਭਾਰਤੀ ਏਜੰਸੀਆਂ ਨੰਗੀਆਂ ਹੋ ਗਈਆਂ। ਹੈ ਨਾ, ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇ ਦਾ ਕਤਲ।
ਬਿਲਕੁਲ।
ਉਹ ਸ਼ਰੇਆਮ ਹੀ ਭਾਰਤੀ ਏਜੰਸੀਆਂ ਕਿ ਇਹ ਤਾਂ ਸਿੱਖ ਜਿਹੜੇ ਬਾਹਰ ਰਹਿੰਦੇ, ਉੱਥੇ ਜਾ ਕੇ ਵੀ ਉਹਨਾਂ ਨੂੰ ਮਾਰਦੀਆਂ, ਮਾਰਦੇ ਆ। ਹੁਣ ਗੱਲ ਇਹ ਆ ਵੀ ਇੱਥੇ ਪੰਜਾਬ ਦੇ ਵਿੱਚ ਜੇ ਸ਼ਾਂਤ ਆ ਤਾਂ ਡੰਡਾ ਕਿਉਂ ਮਾਰਾਂਗੇ?
ਬਿਲਕੁਲ।
ਤੇ ਜੇ ਕਿਸੇ ਨੂੰ ਕੁੱਟਣਾ ਆ ਤਾਂ ਫਿਰ ਉੱਥੇ ਜਿਹੜਾ ਆ ਮਾਹੌਲ ਜਿਹੜਾ ਖਰਾਬ ਕੀਤਾ ਜਾਵੇ। ਸਿੱਖਾਂ ਦੀ ਤਾਂ ਦਲਿਤਾਂ ਦੀ ਆੜ ਦੇ ਵਿੱਚ ਇਹਨਾਂ ਦਾ ਦਲਿਤ ਭਾਈਚਾਰੇ ਤੋਂ ਵੀ ਟਾਰਗੇਟ ਹੋ ਗਿਆ, ਸਿੱਖ ਵੀ ਟਾਰਗੇਟ ਹੋ ਗਏ। ਮਤਲਬ ਇੱਕ ਸਿੱਖਾਂ ਤੇ ਪੰਜਾਬ ਤੇ ਮਤਲਬ ਇੱਕ ਹੋਰ ਜ਼ੁਲਮ ਦੀ ਦਾਸਤਾਨ ਦੀ ਸ਼ੁਰੂਆਤ ਦੀ ਇਹ ਨਿਸ਼ਾਨੀ ਆ।
ਵੀ ਮੰਨ ਲਓ ਹੁਣ ਇਹ ਕੁਛ ਹੋਰ ਨਵੇਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਇੱਦਾਂ ਦੀਆਂ ਘਟਨਾਵਾਂ, ਜੇ ਇਹਨੂੰ ਨਾ ਸੀਰੀਅਸ ਲਿਆ ਤੇ ਇੱਦਾਂ ਦੀਆਂ ਘਟਨਾਵਾਂ ਫੇਰ ਹੋ ਸਕਦੀਆਂ।
ਜਿੱਦਾਂ ਪਿੱਛੇ ਜਿਹੇ ਆਪਾਂ ਦੇਖੀਆਂ ਬੇਅਦਬੀਆਂ ਹੋਈਆਂ।
ਬੇਅਦਬੀਆਂ।
ਤੇ ਵੱਡੇ ਪੱਧਰ ਤੇ ਹੋਈਆਂ ਉਹ।
ਵੱਡੇ ਪੱਧਰ, ਹਾਲੇ ਤੱਕ ਨਹੀਂ ਠੱਲੀਆਂ ਗਈਆਂ।
ਤੇ ਫਗਵਾੜੇ ਵਿੱਚ ਵੀ ਤੁਹਾਡੇ ਹੋ ਕੇ ਹਟੀ ਆ ਨਾ ਉਹ ਚੀਜ਼।
ਹੁਣ ਫਗਵਾੜੇ ਸੀ, ਉਹ ਬੇਅਦਬੀ ਕਰਨ ਵਾਲੇ ਨੂੰ ਇੱਥੇ ਮਾਰਤਾ ਕਿ ਨਿਹੰਗ ਸਿੰਘ ਨੇ।
ਉਹ ਵੀ ਇੱਕ ਸਾਜ਼ਿਸ਼ ਹੀ ਲੱਗਦਾ ਸੀ ਨਾ ਚੀਜ਼ ਨੂੰ।
ਹੁਣ ਜੇ ਇਹ ਵਿਅਕਤੀ ਜਿਹੜਾ ਆ, ਜਿਹਦੇ ਡਾਕਟਰ ਅੰਬੇਡਕਰ ਦੇ ਬੁੱਤ, ਜਿਹੜੇ ਸਟੈਚੂ ਨੂੰ ਜੇ ਕੋਈ ਉਹਨੂੰ ਬੇਅਦਬੀ ਕਰੇਗਾ ਤਾਂ ਫਿਰ ਇਹ ਜਿਹੜਾ ਗਰੀਬ ਸਮਾਜ ਇਹ ਸਹਿਣ ਤਾਂ ਨਹੀਂ ਕਰੂਗਾ।
ਪ੍ਰਤਿਮਾ ਸੀ ਉਹਨਾਂ ਦੀ, ਹਾਂਜੀ, ਨਹੀਂ ਜੀ, ਬਿਲਕੁਲ। ਦੇਖੋ, ਜਿਨ੍ਹਾਂ ਦੇ ਰੱਬ ਨੂੰ ਤੁਸੀਂ ਠੇਸ ਪਹੁੰਚਾਓਗੇ।
ਹਾਂ, ਬਿਲਕੁਲ, ਸਾਡੇ ਲਈ ਰੱਬ ਤੋਂ ਵੀ ਵੱਡੇ ਨੇ। ਦੇਖੋ, ਅਸੀਂ ਬੜੇ ਕਹਿਣ 'ਚ ਕੋਈ ਹਿਚਕਿਚਾਉਂਦੇ ਨਹੀਂ ਕਿ ਜੇ ਡਾਕਟਰ ਅੰਬੇਡਕਰ ਜੀ ਨਾ ਆਉਂਦੇ ਤਾਂ ਅਸੀਂ ਇਨਸਾਨਾਂ ਵਾਲੀ ਜੂਨੇ ਨਹੀਂ ਸੀ ਪੈਣਾ। ਜੇ ਸਾਡਾ ਕੁਝ ਸਵਾਰਿਆ ਗਰੀਬ ਸਮਾਜ ਦਾ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜ਼ਿੰਦਗੀ ਭਰ ਦੇ ਸੰਘਰਸ਼ ਨੇ ਸੰਵਾਰਿਆ।
ਬਹੁਤ ਵੱਡੀ
ਤੇ ਜੇ ਉਸ ਇਸ ਪੰਜਾਬ ਦੀ ਧਰਤੀ ਤੇ ਉਹਨਾਂ ਦੇ ਸਟੈਚੂ ਨਾਲ ਉਹਨਾਂ ਦੀ ਬੇਹੁਰਮਤੀ ਕੋਈ ਕਰੇਗਾ, ਕੁਝ ਵੀ ਕਰੇਗਾ, ਕਿੰਨੀ ਕੁ ਬਰਦਾਸ਼ਤ ਕਰ ਲਾਂਗੇ? ਫਿਰ ਲੰਮੇ ਹੱਥੀਂ ਲਵਾਂਗੇ ਜੀ।
ਸਰ, ਇਹੀ ਤਾਂ ਮੰਨ ਲਓ ਤੁਹਾਡੇ ਕਹਿਣ ਮਤਲਬ ਕਈ ਉਹੀ ਤਾਂ ਚਾਹੁੰਦੇ ਨਾ, ਉਹੀ ਤਾਂ ਉਹ ਚੀਜ਼ ਚਾਹੁੰਦੇ ਆ, ਯਾਨੀ ਕਿ ਜਿਹੜੀ ਤਾਂ ਸਮਝਦਾਰ ਆ ਉਹ ਤਾਂ ਇਸ ਚੀਜ਼ ਨੂੰ ਇਸ਼ਾਰੇ ਨੂੰ ਸਮਝ ਜਾਂਦੇ ਆ, ਉਹ ਇਦਾਂ ਦਾ ਕੁਝ ਵੀ ਨਹੀਂ ਉਹ ਤੇ ਪ੍ਰਤੀਕਿਰਿਆ ਕਰਨਗੇ। ਪਰ ਜਿਹੜੇ ਉਹ ਚਾਹੁੰਦੇ ਆ ਵੀ ਆਪਾਂ ਲੜੀਏ, ਇਸ ਚੀਜ਼ ਨੂੰ ਉੱਠੀਏ, ਉੱਠ ਕੇ ਇੱਕ ਦੂਜੇ ਦੇ ਸਿਰ ਪਾੜੀਏ ਜਾਂ ਵਿਰੋਧ ਕਰੀਏ, ਇਹੀ ਤਾਂ ਚੀਜ਼ ਨੂੰ ਮਤਲਬ ਸਮਝ
ਹੁਣ ਜੇ ਇਹ ਬਾਰ-ਬਾਰ ਕਰਾਈ ਜਾਣਗੇ, ਕਰਾਈ ਜਾਣਗੇ, ਨੈਚੁਰਲੀ ਆ ਅਸੀਂ ਕਿਹਨੂੰ ਕਿਹਨੂੰ ਰੋਕ ਲਾਂਗੇ?
ਕਦੀ ਨਾ ਕਦੀ ਤਾਂ ਦੇਖੋ ਕੋਈ ਨਾ ਕੋਈ ਤਾਂ ਕਹਿੰਦੇ ਉੱਠੂਗਾ,
ਕੋਈ ਨਾ ਕੋਈ ਤਾਂ ਉੱਠੂਗਾ, ਕਿਹਨੂੰ ਕਿਹਨੂੰ ਰੋਕ ਲਾਂਗੇ? ਠੀਕ ਹੈ ਨਾ, ਕਿਸੇ ਨੇ ਰੁਕਣਾ ਨਹੀਂ, ਕਿਸੇ ਨੇ ਰੁਕਣਾ ਨਹੀਂ, ਫਿਰ ਇਹ ਮਾਹੌਲ ਖਰਾਬ ਹੀ ਹੋਊਗਾ। ਇਹ ਗੱਲ ਉਹ ਚਾਹੁੰਦੇ ਆ ਵੀ ਪੰਜਾਬ 'ਚ ਸਿੱਖ ਤੇ ਦਲਿਤ ਲੜਨ। ਇਹ ਬੜੀ ਦੇਰ ਦਾ ਏਜੰਸੀਆਂ ਦਾ ਜ਼ੋਰ ਲੱਗਾ ਹੋਇਆ ਆ, ਪਰ ਹੁਣ ਆਹ ਜਿਹੜਾ ਉਹਨਾਂ ਨੇ ਬੜਾ ਮਾਸਟਰ ਸਟ੍ਰੋਕ ਸੀ ਉਹਨਾਂ ਦਾ ਜੋ ਕੱਲ੍ਹ ਕਰਾਇਆ ਏਜੰਸੀਆਂ ਨੇ, ਤੇ ਅਸੀਂ ਪੂਰਾ ਦੋਸ਼ ਦਿੰਦੇ ਹਾਂ ਕਿ ਏਜੰਸੀਆਂ RSS ਦੇ ਏਜੰਡੇ ਤੇ ਸਾਰਾ ਕੁਛ ਆ, ਸਰਕਾਰ ਉਹਨਾਂ ਦੀ ਹੈ, ਉਹਨਾਂ ਰਾਹੀਂ ਸਾਰਾ ਕੁਝ ਹੀ ਹੋ ਰਿਹਾ। ਤੇ ਪੰਜਾਬ ਤੇ ਅਸੀਂ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜੇ ਪੰਜਾਬੀਆਂ ਨੂੰ ਅੱਗ ਦੀ ਭੱਠੀ 'ਚ ਝੋਕਣ ਦਾ ਇੰਤਜ਼ਾਮ ਨਾ ਕਰੋ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀ ਕਿ ਇਹ ਸਾਰੀ ਸਾਜ਼ਿਸ਼ ਨੂੰ ਸਮਝਣ, ਇੱਕ ਦੂਜੇ ਨਾਲ ਲੜਨ ਦਾ ਨਹੀਂ ਕੋਈ ਫਾਇਦਾ। ਸਾਜ਼ਿਸ਼ ਸਮਝ ਕੇ ਸਾਜ਼ਿਸ਼ਕਾਰਾਂ ਦੀ ਸਾਜ਼ਿਸ਼ ਨੂੰ ਫੇਲ ਕਰਨ ਦੇ ਲਈ ਆਪਾਂ ਜਿਹੜੀ ਭਾਈਚਾਰਕ ਸਾਂਝ ਉਹਨੂੰ ਨਾ ਤੋੜੀਏ। ਸਿੱਖ ਵੀ ਹੱਲਾ ਬੋਲਣ ਕਿ ਜਿਨ੍ਹਾਂ ਨੇ ਇਹ ਕੁਝ ਕੀਤਾ ਉਹ ਵੀ ਉਹਨੂੰ ਲੱਭਣ ਦਾ ਯਤਨ ਕਰਨ, ਉਹ ਵੀ ਇਹਦੀ ਡੂੰਘਾਈ ਤੱਕ ਜਾਣ, ਤੇ ਜਿਹੜਾ ਸਾਡਾ ਦਲਿਤ ਸਮਾਜ ਆ ਉਹਨਾਂ ਦੇ ਵੀ ਜਿਹੜੇ ਥਿੰਕ ਟੈਂਕ ਬੈਠੇ ਆ, ਜਿਹੜੇ ਉਹਨਾਂ ਦੇ ਐਕਟਿਵਿਸਟ ਬੈਠੇ ਆ, ਉਹ ਵੀ ਹਾਲੇ ਹਾਈਪਰ ਨਾ ਹੋਣ, ਉਹ ਸਗੋਂ ਇਸ ਗੱਲ ਦੀ ਨੂੰ ਡੂੰਘਾਈ ਤੱਕ ਜਾਣ ਔਰ ਸਮਝਣ ਤੇ ਜਿਹੜੇ ਸਾਜ਼ਿਸ਼ਕਾਰ ਆ ਉਹਨਾਂ ਦੇ ਮਨਸੂਬੇ ਆਪਾਂ ਕਾਮਯਾਬ ਸਫਲ ਨਹੀਂ ਹੋਣ ਦੇਣੇ, ਇਹ ਸਾਨੂੰ ਤਹੱਈਆ ਕਰਨਾ ਚਾਹੀਦਾ।
ਸਰਕਾਰ ਨੂੰ ਸਰ ਕੀ ਕਹਿਣਾ? ਦੇਖੋ, ਮੌਜੂਦਾ ਸਰਕਾਰ ਆ, ਜਿਸ ਵੇਲੇ ਭਗਵੰਤ ਸਿੰਘ ਮਾਨ ਹੋਣਾਂ ਦੀ ਸਰਕਾਰ ਆਉਂਦੀ ਆ, ਵੱਡੇ ਵੱਡੇ ਵਾਅਦੇ ਕਰਦੇ ਆ, ਦਾਅਵੇ ਕਰਦੇ ਵੀ ਅਸੀਂ ਇਹ ਕਰ ਦੇਵਾਂਗੇ, ਅਮਨ ਸ਼ਾਂਤੀ ਦਾ, ਮੰਨ ਲਓ ਲਾਅ ਐਂਡ ਆਰਡਰ ਦਾ ਪੂਰਾ ਖਿਆਲ ਰੱਖਿਆ ਜਾਵੇਗਾ।
ਅੱਛਾ, ਜਿਹੜੀ ਲਾਅ ਐਂਡ ਆਰਡਰ ਦੀ ਗੱਲ ਆ, ਇਹ ਸਰਕਾਰ ਟੋਟਲੀ ਫੇਲ ਆ।
ਟੋਟਲੀ ਫੇਲ ਹੈ ਜੀ। ਪੂਰੇ ਪੰਜਾਬ 'ਚ ਦਿਨ ਦਿਹਾੜੇ ਲੁੱਟਾਂ ਹੁੰਦੀਆਂ ਆ, ਕਤਲ ਹੁੰਦੇ ਆ, ਗੈਂਗਸਟਰ ਆਪਣੀਆਂ ਕਾਰਵਾਈਆਂ ਪਾਈ ਜਾਂਦੇ ਆ। ਇਹ ਤਾਂ ਸਰਕਾਰ ਵੈਸੇ ਹੀ ਲਾਅ ਐਂਡ ਆਰਡਰ 'ਚ ਫੇਲ ਹੈ। ਤੇ ਮੈਨੂੰ ਤਾਂ ਸਾਰੇ ਕੰਮਾਂ 'ਚ ਹੀ ਸਰਕਾਰ ਹੀ ਫੇਲ ਹੈ, ਸਾਰੇ ਕੰਮਾਂ 'ਚ ਫੇਲ ਹੈ, ਕਿਸੇ ਵੀ ਕੰਮ ਦੇ ਵਿੱਚ ਇਹ ਸਰਕਾਰ ਨਹੀਂ ਅੱਗੇ ਵਧ ਸਕੀ।
ਮੰਨ ਲਓ ਇੱਕ ਕਿਹੜੀ ਹੁੰਦੀਆਂ ਇਹੋ ਜਿਹੀਆਂ ਪ੍ਰਤਿਮਾ ਹੁੰਦੀਆਂ ਆ, ਕੁਝ ਖਾਸ ਆਪਣੇ ਚਿੰਨ੍ਹ ਹੁੰਦੇ ਆ ਜਿਨ੍ਹਾਂ ਦੀ ਸਾਂਭ ਸੰਭਾਲ ਸਰਕਾਰ ਨੇ ਕਰਨੀ ਹੁੰਦੀ, ਇਹਨਾਂ ਤੇ ਵੀ ਥੋੜ੍ਹੀ ਜਿਹੀ ਚਾਹੀਦੀ, ਜਿੱਥੇ ਇੰਨੀ ਸਿਕਿਉਰਿਟੀ ਆਪਾਂ ਮੰਨ ਲਓ ਲੀਡਰਾਂ ਨੂੰ ਦਿੱਤੀ ਹੋਈ ਹੈ, ਥੋੜ੍ਹਾ ਬਹੁਤਾ ਇਹਨਾਂ ਚੀਜ਼ਾਂ ਦਾ ਵੀ ਉਹਨਾਂ ਨੂੰ ਫੋਕਸ ਰੱਖਣਾ ਚਾਹੀਦਾ ਆ।
ਹਾਂ, ਬਿਲਕੁਲ ਰੱਖਣਾ, ਬਿਲਕੁਲ ਹੀ ਰੱਖਣਾ ਚਾਹੀਦਾ ਹੈ। ਜਿੱਥੇ ਪਤਾ ਹੈ ਕਿ ਇੱਦਾਂ ਦੀ ਕੋਈ ਗੱਲ ਹੋ ਸਕਦੀ ਆ, ਫਿਰ ਇਹਨਾਂ ਦੀਆਂ ਏਜੰਸੀਆਂ ਕਿੱਥੇ ਗਈਆਂ? ਇਹਨਾਂ ਨੂੰ ਪਤਾ ਨਹੀਂ ਲੱਗਾ ਕਿ ਇੱਦਾਂ ਦੀ ਸਾਜ਼ਿਸ਼ ਇੱਥੇ ਬਣ ਰਹੀ।
ਇੰਟੈਲੀਜੈਂਸ ਨੂੰ ਫੇਲ ਇੱਥੇ ਇੰਟੈਲੀਜੈਂਸ ਨੂੰ।
ਇੰਟੈਲੀਜੈਂਸ ਨੂੰ ਪਤਾ ਹੋਣਾ ਚਾਹੀਦਾ। ਇਹ ਫੇਲ ਹੈ, ਇੰਟੈਲੀਜੈਂਸ ਹੀ ਫੇਲ ਹੈ। ਠੀਕ ਹੈ, ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ। ਤੇ ਅਸੀਂ ਤਾਂ ਦੇਖੋ ਦੁਆਬਾ ਜਿਹੜਾ ਆ, ਇਹ ਰਿਚ ਪਾਪੂਲੇਸ਼ਨ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਣ ਵਾਲਿਆਂ ਦੀ।
ਬਿਲਕੁਲ ਜੀ, ਪੜ੍ਹੇ ਲਿਖੇ ਲੋਕਾਂ ਦੀ
ਤੇ ਪੜ੍ਹੇ ਲਿਖੇ ਲੋਕ ਹੈ ਸਾਰੇ ਕੁਛ। ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਹਦੀਆਂ ਜੜ੍ਹਾਂ ਤੱਕ ਜਾਈਏ, ਇਸ ਗੱਲ ਨੂੰ ਸਮਝੀਏ ਕਿ ਇਹ ਕਰਵਾਇਆ ਕਿਉਂ ਗਿਆ ਹੈ, ਇਹ ਬੰਦਾ ਕਿੱਦਾਂ ਦਾ ਚੂਜ਼ ਕੀਤਾ ਗਿਆ ਹੈ। ਕੁਛ ਲੋਕ ਕਹਿੰਦੇ ਆ ਉਹ ਨਸ਼ੇੜੀ ਆ, ਉਹ ਕਿਸ ਤਰ੍ਹਾਂ ਆ। ਤੇ ਜਦੋਂ ਏਜੰਸੀਆਂ ਕੰਮ ਕਰਦੀਆਂ, ਨਿਕੰਮੇ ਤੋਂ ਨਿਕੰਮੇ ਬੰਦੇ ਤੋਂ ਇੱਦਾਂ ਦਾ ਕੰਮ ਕਰਵਾਉਂਦੀਆਂ ਤਾਂ ਕਿ ਲੋਕ ਸ਼ੱਕ ਘੱਟ ਕਰਨ।
ਮੰਨ ਲਓ ਬਾਅਦ ਵਿੱਚ ਸਰ ਇਹ ਟੂਲ ਵਰਤਦੇ ਆ, ਬਾਅਦ ਵਿੱਚ ਕਹਿ ਦੇਣਾ ਇਹ ਮੰਦਬੁੱਧੀ ਆ ਜਾਂ ਕੁਛ ਵੀ ਕਹਿ ਕੇ ਪੱਲਾ ਝਾੜ ਦੇਣਾ।
ਬਸ ਉਹਨਾਂ ਨੂੰ ਟੂਲ ਆ, ਵਰਤਦੇ ਆ। ਚੱਲੋ ਚੱਲਦੀ ਟੂਲ ਵਰਤਦੇ ਆ।
ਸੋ ਦੋਸਤੋ, ਸਾਡੇ ਨਾਲ ਇਹ ਸਨ ਡਾਕਟਰ ਹਰਜਿੰਦਰ ਸਿੰਘ ਜੀ ਜੱਖੂ, ਜਿਨ੍ਹਾਂ ਨੇ ਜੋ ਕੱਲ੍ਹ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕਰਨ ਜਾਂ ਉਹਨੂੰ ਭੰਨਣ ਦੀ ਕੋਸ਼ਿਸ਼ ਕੀਤੀ ਗਈ ਆ, ਉਸ ਦੇ ਪ੍ਰਤੀ ਆਪਣੇ ਪ੍ਰਤੀਕਰਮ ਦਿੱਤੇ ਨੇ ਤੇ ਇਲਾਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ ਕਿ ਇਹਨਾਂ ਦੀ ਬਰੀਕੀ ਦੇ ਨਾਲ ਘੋਖ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਮੁੜ ਤੋਂ ਨਾ ਹੋਣ।